ਤੇ ਲੋ ਬਾਈ, ਆਪਣੇ ਖੇਤ ਨੂੰ ਵੀ ਪਾਣੀ ਛੱਡਤਾ ਤੇ ਹੌਲੀ ਹੌਲੀ ਹੁਣ ਭਰੂੰਗਾ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਬਾਈ, ਆਪਣਾ ਵੀ ਨੰਬਰ ਲੱਗ ਗਿਆ, ਹੁਣ ਖੇਤਾਂ ਨੂੰ ਪਾਣੀ ਛੱਡਤਾ ਆਪਾਂ ਨੇ। ਤੇ ਬੱਦਲ ਇੱਧਰ ਬਲਾਚੌਰ ਕੀ ਨਹੀਂ ਬੱਦਲ ਆਇਆ ਵਾ, ਸਾਡੇ ਕੀ ਨਹੀਂ ਹਲੇ ਪਤਾ ਨਹੀਂ। ਇੱਕ ਮਿੰਟ ਖੜੇ ਬਾਈ, ਹੁਣ ਠੀਕ ਆ। ਸਾਡੇ ਕੀ ਨਹੀਂ ਬੱਦਲ ਦਾ ਹਲੇ ਪਤਾ ਨਹੀਂ ਮੀਂਹ ਮੂੰਹ ਦਾ, ਕਹਿੰਦੇ ਬਲਾਚੌਰ ਦਾ ਖਾਸਾ ਮੀਂਹ ਪੈ ਗਿਆ, ਸਾਡੇ ਕੀ ਨਹੀਂ ਪਿਆ ਨਹੀਂ ਹਲੇ। ਹੁਣ ਪਾਣੀ ਆਪਾਂ ਨੇ ਛੱਡਤਾ, ਦੇਖੀਏ ਤਾਂ ਟੁੱਟਦਾ ਤਾਂ ਨਹੀਂ। ਤੇ ਇੱਧਰ ਅਮਨੇ ਚ ਨੇ ਰੂਟਾਮੀਟਰ ਪਾ ਲਿਆ ਉਹਨਾਂ ਨੇ, ਇੱਕ ਖੇਤ ਨੂੰ ਕਰ, ਇੱਕ ਖੇਤ ਚ ਕਰ ਲਿਆ ਕਦੋਂ ਉਹ ਪਿਛਲੇ ਚ, ਤੇ ਇੱਧਰ ਹਲੇ ਕਰਨਾ ਆਹਲੇ ਖੇਤ ਚ। ਪਾਣੀ ਨਿਕਲਦਾ, ਮਿੱਟੀ ਲਾਉਣੀ ਪੈਣੀ ਮਿੱਟੀ। ਆਹ ਮਿੱਟੀ ਤਾਂ ਸਾਰੀ ਹੜਾਤੀ। ਤੇ ਇਹਨੂੰ ਕਰੀਏ ਲੋਡ, ਜਿਹੜਾ ਚੰਗੀ ਤਰ੍ਹਾਂ ਇੱਧਰੋਂ ਪਾਣੀ ਨਿਕਲਦਾ ਰਹੇ। ਤੇ ਲੋ ਜੀ, ਇੱਥੇ ਨੇ ਟਰੈਕਟਰ ਵਾੜ ਲਏ ਖੇਤਾਂ 'ਚ। ਗਾਣਾ ਲਾਇਆ ਸਿੱਧੂ ਮੂਸੇ ਵਾਲੇ ਦੇ ਬਾਈ। ਚਲੋ ਇਹ ਲਾ ਬਾਈ, ਇਹ ਸਾਡਾ ਨਵਾਂ ਰੂਟਾਮੀਟਰ ਉਹ ਲਿਆ ਪੰਪ ਜੱਟ ਚੱਕਦੇ ਬੱਟੇ ਡੰਡਾ ਸਿੱਟਣਾ। ਲੋ ਬਾਈ, ਕਰਤੀ ਸ਼ੁਰੂਆਤ ਤੇ ਹੌਲੀ ਹੌਲੀ ਆਪਣਾ ਵੀ ਭਰ ਜਾਣਾ। ਸੁੱਖ ਰੱਬ ਸੁੱਖ ਰੱਖੇ, ਪਾਵਰ ਚੱਲਦੀ ਰਵੇ। ਉਹ ਨਹੀਂ, ਉਹ ਬੱਲਾਂ ਫਿਊਜ਼ ਚੱਲਦਾ ਨਹੀਂ। ਹਾਂ ਮੈਂ ਲਾਇਆ ਵਾ ਬੱਲੋਂ, ਉਹ ਪੈੜਾ ਲਾਤਾ, ਪਹਿਲਾਂ ਚਿੱਟਾ ਲਾਇਆ ਵਾ ਸੀਗਾ। ਉਹ ਬੱਲਾਂ ਦਾ ਪਤਾ ਲੱਗ ਜਾਂਦਾ ਪਾਵਰ ਆਈ ਵੀ ਹੈ। ਉਹ ਦੇਖੋ।
ਕਿਆ ਕੀ ਗੱਲ
ਹਾਂ ਬਾਈ, ਇੱਕ ਖੇਤ ਰਹਿ ਗਿਆ।
ਨਿਬੜ ਜਵੇ ਜੇ ਯਾਰ ਲਾਈਟ ਰਹੇ, ਮੈਂ ਤਾਂ ਕਹਿੰਦਾ ਨਿਬੜ ਜਾਵੇ ਵਧੀਆ ਹੋਊਗਾ ਯਾਰ।
ਹਾਂ ਹਾਂ,
ਬਾਕੀ ਲਾਈਟ ਪਰ ਡਿਪੈਂਡ ਪੈ ਗਈ ਦੀ ਪੜ
ਲੈਟ ਵਟ ਪੈਂਦਾ। ਉਹ ਭੱਜ ਲੈ, ਨਿਆਣੇ ਆਏ ਹੋਏ ਨਾ ਹੁਣ।
ਆ ਵੀ ਘੱਟ ਆਪਾਂ ਨੇ ਛੱਡਣੀ ਹੈ ਦੋਵਾਂ ਸਾਈਡ ਤੇ।
ਇਹ ਵੀ ਠੀਕ ਆ।
ਮੈਂ ਕਹਿੰਦਾ ਸਪਰੇਅ ਕਰ ਦਈਏ ਪੰਪ ਲਿਆ ਕੇ ਉਰੇ, ਸਪਰੇਅ ਕਰਕੇ ਇਹਨੂੰ ਕਰੀਏ ਉਹ ਗੋਲ ਮਿੱਟੀ ਲਾਈਏ।
ਆ ਵੱਟ ਪਾ। ਹਾਂ ਕੱਚੀ ਹੈ ਨਾ,
ਹੂੰ, ਸਪਰੇਅ ਕਰਕੇ ਲਾਈਏ ਇਹਨੂੰ। ਪੂਰੇ ਟਰੈਕਟਰ ਕੱਢਿਆ
ਉਰੀ ਨੂੰ ਕੱਢਿਆ। ਚੱਲ ਓਏ, ਉਹ ਬੱਲਾ ਜੋੜ ਦਾ ਮੀਂਹ ਪੈ ਗਿਆ, ਆਪਣੇ ਪਿਆ ਨਹੀਂ ਉਹ।
ਆਪਣੇ ਕਿੱਥੇ ਪੈਣਾ ਉਰੇ ਹੁਣ। ਅੱਜ ਇਹ ਲਾਈਟ ਰਹਿ ਗਈ ਸ਼ਾਇਦ ਤੇਰੇ ਵਾਲਾ ਕੱਦੂ ਹੋ ਜਾਵੇ। ਉਧਰ ਲੇਬਰ ਵੀ ਪਹੁੰਚ ਗਈ ਆਪਣੇ।
ਲੇਬਰ ਵੀ ਵੱਟਣ ਲੱਗ ਗਏ ਬਈ ਤਾਂ ਲੇਬਰ ਵੀ।
ਪੱਟਣ ਲੱਗ ਗਏ, ਉਹਦੇ ਕਿਰਪਾ ਹੋ ਜਾਵੇ।
ਹਾਂ ਰੱਬ ਨੇ ਕਿਹਾ ਸੁਣੇ ਲਈ
ਮੈਨੂੰ ਫੋਨ ਕਰਕੇ ਪੰਪ ਲਿਆਉਣ ਦੇ ਯਾਰ, ਮੈਨੂੰ ਇਹ ਪੰਪ ਲਾਉਣ ਦੇ ਇੱਕ ਵਾਰੀ ਇਹਦਾ।
ਐਪ ਹੈ ਨਾ। ਕਿੰਨੇ ਟਾਈਮ ਚ? ਦੋ ਘੰਟੇ ਭਰ ਜੂ।
ਦੋ ਦੋ ਘੰਟੇ 'ਚ ਕੋਈ ਨਹੀਂ ਭਰਦਾ, ਚਾਰ ਘੰਟੇ 'ਚ ਭਰਦਾ ਪਾਣੀ।
ਬੱਲੇ ਬੱਲੇ, ਮੀਂਹ ਪੈ ਜਾਵੇ ਸੋਹਣਾ ਫੇਰ ਭਰ ਜੂ।
ਫੇਰ ਸੁੱਕੇ ਨਾ, ਜੇ ਤਾਂ ਲਾਈਟ ਰਹਿ ਗਈ ਕਿਆ ਪਤਾ ਭੱਜਣੀ ਨਹੀਂ ਹੈ।
ਹੂੰ
ਕਿਸਮਾਂ ਦਾ ਕੁਛ ਨਹੀਂ ਪਤਾ ਹੁੰਦਾ, ਸਹੁਰੇ ਤੇਰਾ ਕੱਦੂ ਹੋਏ ਜਾਵੇ।
ਉਹ ਦੇਖੀ ਨੀਵਾਂ ਤਾਂ ਨਹੀਂ ਹੁਣ ਜਾ ਉਹ ਦੇ
ਕਿਹੜਾ ਉਂਝੇ ਦਾ ਨੀਵੇਂ ਹੀ ਹੁੰਦੇ ਮਾੜੇ ਮੋਟੇ, ਉਹਦਾ ਬੱਟਾਂ ਹੌਲੀ ਕਰਕੇ ਵਿਚਾਰੇ ਆ। ਮਨਾ ਫੋਨ ਨਹੀਂ ਚੱਕਦਾ, ਪਤਾ ਨਹੀਂ ਕਿੱਧਰ ਆ।
ਸਾਡਾ ਪੰਮੂ। ਓਏ ਓਏ ਆ ਕੀ ਕਰਦਾ ਤੂੰ? ਵੀ ਖੇਲ ਲਾ ਉਹਨਾਂ ਨਾਲ।
ਕੌਣ ਉਹ?
ਪੁੱਛੀ ਕਿ ਕੌਣ ਹੈ, ਕੌਣ ਆ ਤੁਸੀਂ? ਪੁੱਛੀ ਕਿ ਕੌਣ ਆਏ ਸਾਡੇ ਖੇਤ 'ਚ? ਜਾਓ ਖੇਲ ਲੈ ਟਰੈਵ 'ਚ। ਲੈ ਗੋਲੀ ਮਾਰਦਾ ਤੂੰ ਗਿਰੀ, ਠੀਕ ਆ? ਗੋਲੀ ਮਾਰਾਂ ਤੇਰੇ, ਤੂੰ ਗਿਰੀ ਪਿੱਛੇ ਨੂੰ।
ਮੈਂ ਮਿੱਟੀ ਆ ਪਿੱਛੇ।
ਕੋਈ ਨਹੀਂ, ਮੈਂ ਐਠਾ ਮਾਰੂੰਗਾ, ਤੂੰ ਗਿਰ ਜੀ, ਠੀਕ ਆ? ਤੇ ਹਾਂ ਏਦਾਂ ਵਾ, ਖੜਾ ਹੋ ਜਾ।
ਖਾਇਆ।
ਹੂੰ ਮਾਰਾ ਗੋਲੀ।
ਹਾਂ।
ਏ ਠਾ। ਓਏ ਪੰਮੂ ਗਿਰ ਗਿਆ ਓਏ, ਬਚ ਗਿਆ ਬਚ ਗਿਆ, ਚੱਕਾਂ ਆ ਜਾ, ਉੱਠ ਜਾ, ਮੈਂ ਨਹੀਂ ਗਿਰਦਾ। ਤੇ ਲੋ ਬਈ ਪੰਮੂ ਦੀ ਫੌਜੀ ਵਾਲੀ ਟ੍ਰੇਨਿੰਗ ਕਰੀਏ ਕਰੀਏ। ਚੱਲ ਬਈ ਕਰਕੇ ਦਿਖਾ ਕੇ ਇਦਾਂ ਕਰਨੀ। ਆਹ ਦੇਖੋ ਲੇਟ ਕੇ ਤੁਰੂੰਗਾ। ਬੇਲ ਮੱਛੀ ਆ ਗਈ, ਬੇਲ ਮੱਛੀ। ਤੁਰ ਕੇ ਦਿਖਾਈ ਕਿੱਦਾਂ ਤੁਰਦਾ ਉਹਦਾ। ਲੈ ਗਿਰਨਾ ਚਾਹੀਏ ਇੱਧਰ ਨੂੰ। ਉਹ ਲੇਟ ਗਿਆ ਲੇਟ ਗਿਆ ਲੇਟ ਗਿਆ। ਡੱਡੂ ਕਿੱਥੇ ਆ ਗਿਆ? ਉਹ ਡੱਡੂ, ਉਹ ਡੱਡੂ ਆ ਗਿਆ, ਫੜੀ। ਸੌਂ ਜਾ, ਪੈ ਜਾ, ਪਿੱਛੇ ਨੂੰ ਸਿਰ ਕਰਕੇ ਸੌਂ ਜਾ। ਇਹ ਲੈ ਲੈ ਬਈ ਐਕਸਰਸਾਈਜ਼, ਨਵੀਂ ਸਵੀਮਿੰਗ ਦੇਖ ਲਓ ਬਈ। ਉੱਥੇ ਹੋਣੀ ਕਰ ਲੈ। ਇੱਧਰ ਵੀ ਕੱਦੂ ਹੋ ਚੱਲਿਆ ਬਸ, ਬੰਨੇ ਆ। ਓਹੋ ਹੋ ਤੇ ਲੋ ਵੀ ਹੁਣ ਤਾਂ ਪਾਵਰ ਭੱਜ ਗਈ ਤੇ ਇੱਧਰ ਕੱਦੂ ਹੋ ਗਿਆ ਤੇ ਇੱਧਰ ਸਾਡਾ ਓਵਰਫਲੋ ਵੀ ਲੱਗ ਗਿਆ। ਬਣ ਕੱਲ੍ਹ ਨੂੰ ਪਾਣੀ ਛੱਡਣਾ ਤੇ ਭਈਏ ਲਾਉਣੇ। ਕੱਲ੍ਹ ਨੂੰ ਲੱਜੂ ਪਰਸੋਂ ਨੂੰ
ਬਈ ਇਹ ਦੇਖਦੇ ਆ, ਇਹ ਤਾਂ ਪਿਆ ਕਿਆ ਪਤਾ ਹੁਣ ਕੱਲ ਨੂੰ ਹੋਏ ਜਾਵੇ ਕਿਰਪਾ।
ਨਿਬੜ ਜਾਵੇਗਾ ਕੱਲ੍ਹ ਨੂੰ। ਇੱਧਰ ਕਿ ਇੱਧਰ ਸ਼ੁਰੂ ਹੋ ਜਾਵੇ ਉਹੀ ਬਹੁਤ ਹੈ। ਤੇ ਉਹ ਸਾਹਮਣੇ ਸਰ ਵੀ ਅੱਛਾ। ਹਾਂਜੀ
ਮਿੱਟੀ ਲਾਈ ਹੁਣ ਆ ਬੱਟ ਕੱਢੇ ਲੈ ਜਾਣੀ, ਇੱਧਰ ਨੂੰ ਆਉਣੀ ਨਹੀਂ ਹੈਗਾ।
ਹੂੰ
ਠੀਕ ਆ।
ਤੇ ਲੋ ਵੀ ਹਨੇਰਾ ਹੋ ਗਿਆ, ਸਾਰਾ ਕੰਮ ਨਿਬੜ ਗਿਆ। ਤੇ ਹੁਣ ਚਾਚਾ ਜੀ ਉਹ ਨੱਕੇ ਪਾ ਤੇ ਮੈਂ ਤੁਹਾਨੂੰ ਦਿਖਾਇਆ ਇੱਟਾਂ ਹੀ ਲਾਈਆਂ ਤੀਆਂ, ਉੱਥੇ ਨੱਕਾ ਬੰਦ ਕਰਨ ਗਏ। ਪੱਕਾ ਹੀ ਪੱਕਾ ਹੀ ਜੁਗਾੜ ਲਾ ਦੇਣਾ ਕਿ ਰਾਤ ਨੂੰ ਪਾਵਰ ਆ ਗਈ। ਹੁਣ ਹੋਰ ਬੱਲਾਂ ਬਲ ਪਿਆ ਤੇ ਉਹ ਤੇ ਬੱਚੇ ਤੁਹਾਨੂੰ ਆਵਾਜ਼ ਸੁਣਦੀ ਹੋਣੀ, ਪਾਣੀ ਗਿਰਦਾ। ਤੇ ਰਾਤੋਂ ਰਾਤ ਆਪਣਾ ਵੀ ਭਰ ਜਾਣਾ ਤੇ ਸਵੇਰੇ ਸਾਜਰੇ ਆਪਣਾ ਵੀ ਕੱਦੂ ਕਰਕੇ ਨਿਬੜ ਜਾਣਾ। ਤੇ ਹਨੇਰਾ ਹੀ ਹੋ ਗਿਆ, ਚੱਲੀਏ ਹੁਣ ਨਹਾਈਏ ਠੰਡਾ ਠੰਡਾ ਪਾਣੀ ਨਾਲ ਮੋਟਰ ਵਾਲੇ ਨਾਲ। ਤੇ ਲੋ ਜੀ ਹੁਣ ਅਗਲੇ ਦਿਨ ਦੀ ਸਵੇਰ ਹੈ, ਪੰਪ ਲਿਆਉਂਦਾ ਆਪਾਂ ਨੇ ਤੇ ਬੱਟ ਪਾ ਕਰੀਏ ਸਪਰੇਅ, ਅਮਨੇ ਨੇ ਕਰ ਦੇਣੀ ਤੇ ਨਾਲੇ ਚੜਾਈਏ ਬੱਟਾਂ 'ਪਾ ਮਿੱਟੀ। ਤੇ ਚੱਲੀਏ ਹੁਣ ਖੇਤਾਂ ਵਿੱਚ। ਤੇ ਲੋ ਬਈ ਸਾਰਾ ਕੱਦੂ ਡਨ ਹੋ ਗਿਆ ਤੇ ਚੇਪੀ ਆ ਬੱਟਾਂ ਹੁਣ ਹਾਂ ਸਾਰੀ ਚੇਪ ਦੇਣੀ ਉਹ ਉੱਥੇ ਦਾ। ਤੇ ਇਹ ਵੀ ਕਰਦੀ ਆ ਪਾਣੀ ਪਤਾ ਨਹੀਂ ਕਿੱਥੋਂ ਲੀਕ ਹੋ ਗਿਆ, ਪਤਾ ਨਹੀਂ ਸਿੱਲ ਗਿਆ ਉਹ। ਲੋ ਵੀ ਬੱਟ ਲਾਤੀ ਆਪਾਂ ਨੇ ਸਿਰੇ ਐਨ। ਮੈਂ ਮਾੜੀ ਮਾੜੀ ਮਿੱਟੀ ਵੀ ਬਸ ਪਾਣੀ ਟੇਪਰ 'ਚ ਚੜਾਉਣਾ ਤਾਂ ਮੈਂ ਹੱਥ ਹੀ ਮਾਰਨਾ ਉਹਦੇ ਉੱਪਰ ਕਿ ਮਿੱਟੀ ਜੰਮ ਜਾਵੇ ਬਸ। ਤੇ ਇੱਧਰ ਤਾਂ ਲੋੜ ਹੀ ਨਹੀਂ, ਇਹ ਆਪਣੀ ਬੱਟ ਹੈ। ਤੇ ਇੱਕ ਵਾਰ ਉਹ ਚੈੱਕ ਕਰ ਲਈਏ ਮੁਰਲੀ, ਫੇਰ ਦੇਖਦੇ। ਇੱਧਰਲੀ ਸਾਈਡ ਚਾਚਾ ਜੀ ਵੀ ਸਪਰੇਅ ਕਰਨ ਲੱਗ ਗਏ ਹੋਰ ਕੋ ਹਾਂ ਸਾਰੀਆਂ ਵੱਟਾਂ ਗਾਲਤੀਆਂ। ਤੇ ਇਹਦੇ ਬਾਅਦ ਉਹ ਜਿਹੜੀ ਸਾਡੀ ਗਬਲੀ ਵੱਟ ਉੱਧਰ ਵੀ ਕਰਦਾ, ਹੁਣ ਤੁਹਾਨੂੰ ਦਿਖਾਊਂਗਾ ਬਾਅਦ ਚੋਂ। ਚਲੋ ਜੀ ਕਿੰਨੇ ਵਜੇ ਹੋਇਆ ਰਾਤ ਹੀ ਕੱਦੂ?
ਢਾਈ ਵਜੇ।
ਬੱਲੇ ਬੱਲੇ ਐਨੀ ਲੈ
ਚਲੋ ਜੀ, ਹੋ ਹੋ ਗਿਆ।
ਹੈਂ। ਹਾਂਜੀ
ਜੇ ਲਾਈਟ ਨਾ ਆਉਂਦੀ ਫੇਰ ਆਪਾਂ ਨੇ ਦਿੱਤੀ ਜਾਣਾ।
ਫੇਰ ਔਖਾ ਹੋਣਾ। ਹੁਣ ਵੀ ਉਹ ਬੱਦਲ ਜਿਹਾ ਆਇਆ ਵਾ, ਪੈਂਦਾ ਹੈ ਨਹੀਂ, ਬੱਦਲ ਆਇਆ ਨਾ।
ਪੈ ਜਾਣਾ ਹੁਣ ਤਾਂ ਪੈ ਜਾਣਾ।
ਤੇ ਉਹ ਸਾਡੀ ਵੱਟ ਵਾ ਸਪਰੇਅ ਹੋ ਰਹੀ।
ਤੇ ਲੋ ਜੀ, ਅਸੀਂ ਆਹ ਵੱਟ ਵੀ ਸਿਰੇ ਲਾ ਚੱਲੇ, ਉਹ ਰਹਿ ਗਈ ਥੋੜੀ ਜੀ। ਵੱਟ ਦੇਖੋ ਕਿੰਨੀ ਵਧੀਆ ਲੱਗਦੀ ਆ ਲਿਪੀ ਵੀ। ਤੇ ਲੋ ਬਈ, ਸਾਡੀ ਲੇਬਰ ਇੱਕੇ ਲਾਈਨ 'ਚ ਤਿੰਨ ਇਕੱਠੇ ਲੱਗਣ ਲੱਗੇ
ਲੱਗ ਗਏ ਸਾਈਨ ਵਾਲੇ।
ਹੈ, ਇੱਕੇ ਲਾਈਨ 'ਚ ਲੱਗ ਜਾਣਾ। ਤੇ ਉਧਰ ਉਹ ਸਾਡਾ ਆੜੀ ਪੱਖਾ ਲਾ ਕੇ ਬਹਿ ਗਿਆ। ਤੇ ਕਰੀਏ ਵੱਟ ਵਿਹਲੀ ਤੇ ਫਿਰ ਨਹਾਈਏ ਬਈ। ਤੇ ਲੋ ਬਈ, ਵੱਟ ਮਿੰਟ ਪੰਜੇ ਲੱਗੇ, ਪੰਜ ਮਿੰਟਾਂ 'ਚ ਕੰਮ ਨਿਬੇੜਤਾ। ਇੱਧਰ ਨਹਾਉਣ ਆ ਗਏ ਸਾਡੇ। ਨਾਲਾ ਤੂੰ ਵੀ
ਹਾਂ ਲੰਬੜਦਾਰ।
ਤੈਂ ਨਹਾਉਣਾ? ਉਹ ਤੈਂ ਨਹਾਉਣਾ?
ਹਾਂ।
ਨਹਾਉਣਾ ਹੈ?
ਬਹੁਤ ਤੇ
ਨਹਾ ਦੇ ਬਈ ਫਿਰ, ਇਹਨਾਂ ਵੀ ਨਹਾ ਲਾਂਗੇ।
ਇਹਨਾਂ ਨੂੰ ਵੀ ਮਾਰ ਲਾ ਲਓ।
ਤੇ ਲੋ ਬਈ, ਸਾਰਾ ਕੰਮ ਨਿਬੜ ਗਿਆ, ਸਾਰੀਆਂ ਵੱਟਾਂ ਚੇਪਤੀਆਂ ਤੇ ਬਈ ਬੁਰਾ ਹਾਲ ਹੋ ਗਿਆ। ਤੇ ਸ਼ੁਕਰ ਅੱਜ ਬੱਦਲ ਸੀਗੇ ਉੱਪਰ, ਤਾਂ ਕੰਮ ਨਿਬੜ ਗਿਆ ਛੇਤੀ ਛੇਤੀ। ਤੇ ਹੁਣ ਨਹਾਈਏ, ਉੱਧਰ ਪੰਮੂ ਵੀ ਆ ਗਿਆ। ਆੜੀ ਨਹਾਈਏ?
ਆਜਾ।
ਨਹਾਈਏ?
ਹਾਂ ਹਾਂ।
ਤੈਂ ਵੀ ਨਹਾਉਣਾ? ਮੈਂ ਤਾਂ ਨਹਾਉਣਾ ਨਹੀਂ।
ਤੂੰ ਆਜੀ, ਤੂੰ ਆਜਾ।
ਹੈਂ? ਤੂੰ ਨਹਾ ਲਿਆ? ਫੇਰ ਨਹਾਉਣਾ?
ਹਾਂ।
ਕਿੰਨੀ ਵਾਰ ਕਰਨਾ?
ਬਹੁਤ ਵਾ
ਨਾ ਨਹੀਂ ਨਹਾਤਾ ਤੂੰ?
ਨਾ।
ਕਾਹਤੇ ਤੰਗ ਕਰਦੇ ਆ? ਕਿੰਨਾ ਕਿਆ ਕਰਦੇ ਤੇਰੇ ਨਾਲ?
ਬਹੁਤ ਖਾਂਦੇ ਨਹੀਂ।
ਹਾਂ, ਕਿਆ ਕਹਿੰਦੇ ਤੈਨੂੰ? ਖਾਣ ਤੇ ਕੁੱਟਦੇ ਆ?
ਹਾਂ।
ਕੁੱਟਦੇ? ਕਿੱਥੇ ਗਿਆ ਉਹ ਮੁੰਡਾ? ਲੁੱਕ ਗਿਆ ਉਹ, ਦੇਖ ਗਿਆ, ਦੇਖ ਗਿਆ। ਕਿਆ ਹੋ ਗਿਆ ਬਈ? ਇਹ ਤਾਂ ਨਹੀਂ ਆਇਆ ਅੱਜ? ਹਾਂ, ਫੋਨ ਕਰੀਏ ਭਈਆ ਨੂੰ ਕਿ ਆ ਜਾਓ,
ਅੱਜ ਫੇ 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 ਕਾ ਕਾਰ ਛੋਦਨ ਨੇ।
ਕਿ ਆ ਜਾਓ ਤਾਂ ਹੈਂ, ਕਿ ਆ ਜਾਓ, ਨਹੀਂ ਘਰ ਜਾ ਕੇ ਤੁਸੀਂ ਸੌ ਜਾਣਾ, ਦਸ ਵੱਜ ਗਏ।
ਦਸ ਬਾਜੇ
ਹਾਂ, ਕਿ ਕੰਮ ਨਿਬੇੜੋ,
ਕੰਮ ਲੈ ਲੋ।
ਸਾਰਾ ਕੰਮ ਨਿਬੇੜ ਦੋਗੇ। ਮੁੱਛਾਂ ਖੜੀਆਂ ਕਰ ਦਵਾਂ ਮੈਂ?
ਹਾਂ।
ਮੁੱਛਾਂ ਖੜੀਆਂ ਕਰ ਲਵਾਂ? ਤੇਰੇ ਹੁੰਦੀ ਤੂੰ ਖੜੀ ਕਰਕੇ ਦਿਖਾਈ। ਕਰੀ ਲੈ ਆ ਗਿਆ ਕਰਦਾ। ਤੇ ਲੋ ਬਾਈ, ਹੁਣ ਬਈਆਂ ਦੀ ਵੇਟ ਹੋ ਰਹੀ, ਸਾਰਾ ਕੰਮ ਨਿਬੜ ਗਿਆ। ਤੇ ਹੁਣ ਦੇਖਦੇ ਭਈਏ ਕਦ ਆਉਂਦੇ। ਚੰਗਾ ਹੀ, ਓਕੇ, ਬਾਏ ਬਾਏ ਕਰਦੇ ਤੇ ਕੱਲ੍ਹ ਨੂੰ ਮਿਲੂੰਗੇ।
ਬਾਈ ਬਾਈ। ਕੰਨੂ ਬੁਈ।
ਕੱਲ੍ਹ ਨੂੰ ਮਿਲੂ ਗੇ ਬੋਲ।
ਹਾਂ ਕੰਨੂ। ਹਾਂ। ਦੇ। ਕੰਨੂ ਬੂਰੇ।
ਕੱਲ੍ਹ ਨੂੰ ਮਿਲੂ ਮਿਲੂ ਬੋਲ ਪਹਿਲਾਂ।
ਮੋਰ।
ਮਿਲੂੰ ਗੇ।
ਮੁਲੂ ਲੈ।
ਮਿਲੂੰਗੇ।
ਮੁੰਡੇ।
ਸੀ you tomorrow.
ਲੂੜੂ ਮਾਰੋ।
ਇੰਗਲਿਸ਼ ਚ ਬੋਲਦੇ, see you tomorrow.
ਲੂੜੂ ਮਾਰੋ।
See you tomorrow.
ਸੀ you ਮਾਰੋ।
ਬਸ ਠੀਕ ਹੈ, ਕਿ ਬਾਏ।
ਬਾਏ ਜੀ।
ਲਵ you ਕਹਿ ਜੀ।
Bye bye.
ਕਹਿ love you.
Jio ਜੂ।
Love you.
Jio.
Love you.
ਰੱਬ You.
Bye.
Bye.